ਭਾਂਡੇ ਤੂੰ ਜਾਣੈ ਹੀ ਨਾਹੀ, ਕਿਥੋਂ ਮਾਸ ਉਪੰਨਾ।
ਆਓ ਪੰਡਤ ਜੀ, ਮੈਂ ਤੁਹਾਨੂੰ ਦੱਸਾਂ ਵੀ ਮਾਸ ਕਿੱਥੋਂ ਪੈਦਾ ਹੋਇਆ। ਤੁਸੀਂ ਕਿੱਥੇ ਜਾਣਦੇ, ਤੁਹਾਨੂੰ ਨਾ ਹੀ ਪਤਾ ਵੀ ਮਾਸ ਦਾ ਜਨਮ ਕਿੱਥੋਂ ਹੋਇਆ। ਮੈਂ ਸਮਝਾਉਂਦਾ ਮਾਸ ਕਿੱਥੋਂ ਬਣਿਆ।
ਤੋਇਓ ਅੰਨ ਕਮਾਦ ਕਪਾਹਾ, ਤੋਇਓ ਤ੍ਰਿਭੁਵਨ ਗੰਨਾ।
ਇਹ ਮਾਸ ਪਾਣੀ ਤੋਂ ਹੀ ਬਣਿਆ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਪਾਣੀ ਤੋਂ ਹੀ ਅੰਨ, ਪਾਣੀ ਤੋਂ ਹੀ ਗੰਨਾ, ਪਾਣੀ ਤੋਂ ਹੀ ਸਭ ਕੁਝ ਬਣ ਰਿਹਾ ਹੈ। ਇਹ ਵਹਿਮ ਆਪਣੇ ਮਨ ਵਿੱਚੋਂ ਛੱਡੋ। ਇੱਥੇ ਇਹ ਪ੍ਰੋੜਤਾ ਨਹੀਂ ਵੀ ਤੁਸੀਂ ਮਾਸ ਖਾਣ ਲੱਗ ਜਾਓ, ਇਹ ਗੱਲ ਨਹੀਂ ਹੈ। ਮੈਂ ਪਹਿਲਾਂ ਆਰੰਭ 'ਚ ਗੱਲ ਕਹੀ ਆ ਵੀ ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਬਹੁਤ ਵਿਦਵਾਨ ਸੀ, ਸ਼ੰਕਰਾਚਾਰੇ ਵੱਡੇ ਵੱਡੇ, ਜਿਹੜੇ ਕਹਿੰਦੇ ਸੀ ਵੀ ਸਾਨੂੰ ਹੁਣ ਧਰਮ ਸਮਝ ਆ ਗਿਆ, ਜਿਹੜੇ ਕਹਿੰਦੇ ਸਾਨੂੰ ਸੱਚ ਸਮਝ ਆ ਗਿਆ, ਇਹ ਉਹਨਾਂ ਵਾਸਤੇ ਮਹਾਰਾਜ ਜੀ ਨੇ ਉੱਥੇ ਗਿਆਨ ਪ੍ਰਗਟ ਕੀਤਾ। ਇਸ ਕਰਕੇ ਕੋਈ ਭਰਮ ਭੁਲੇਖੇ 'ਚ ਨਾ ਪਿਓ ਵੀ ਗਿਆਨੀ ਜੀ ਨੇ ਦੱਸ ਦਿੱਤਾ ਵੀ ਹੁਣ ਤਾਂ ਚੱਲ ਖੁੱਲ੍ਹੇ ਹੋ ਗਈ, ਐਦਾਂ ਵੀ ਨਹੀਂ। ਇਹ ਵਿਵੇਕ ਹੈ। ਜਦੋਂ ਤੁਸੀਂ ਰੋਜ਼ ਭਜਨ ਪ੍ਰਤਾਪ ਕਰਨ ਲੱਗ ਗਏ, ਤੁਹਾਨੂੰ ਅੰਦਰੋਂ ਸੋਝੀ ਹੋਣੀ, ਅੰਦਰੋਂ ਗਿਆਨ ਹੋਣਾ। ਗੁਰਦੇਵ ਇਹਨਾਂ ਨੂੰ ਇਹੀ ਗੱਲ ਸਮਝਾਉਂਦੇ ਵੀ ਤੁਸੀਂ ਆਪਣੇ ਆਪ ਵਿੱਚ ਰੱਬ ਬਣ ਗਏ, ਪਰ ਤੁਸੀਂ ਸੱਚ ਨਹੀਂ ਸਮਝਿਆ। ਮੈਂ ਤੁਹਾਨੂੰ ਦੱਸਦਾ ਮਾਸ ਕਿਵੇਂ ਬਣਦਾ ਹੈ। ਤੋਹਿਓ, ਤੋਹਿਓ ਦਾ ਅਰਥ ਹੈ ਪਾਣੀ ਤੋਂ, ਪਾਣੀ ਤੋਂ ਅੰਨ, ਕਮਾਦ, ਕਪਾਹ, ਫਿਰ ਪਾਣੀ ਤੋਂ ਹੀ ਤ੍ਰਿਭਵਨ ਬਣੇ, ਪਾਣੀ ਤੋਂ ਹੀ ਗੰਨਾ ਆਦਿ ਬਣਿਆ ਹੈ।
ਤੋਆ ਆਖੈ ਹਉ ਬਹੁ ਬਿਧ ਅੱਛਾ, ਤੋਐ ਬਹੁਤ ਵਿਕਾਰਾ।
ਪੰਡਤ ਜੀ ਤੁਸੀਂ ਵੀ ਪਾਣੀ ਤੋਂ ਬਣੇ ਹੋਏ ਹੋ, ਗੰਨਾ ਵੀ, ਮਾਸ ਵੀ, ਉਹ ਵੀ ਪਾਣੀ ਤੋਂ ਬਣਿਆ ਹੋਇਆ। ਤੇ ਪਾਣੀ ਤੋਂ ਬਣਿਆ ਹੋਇਆ ਜਿਹੜਾ ਮਾਸ, ਗੰਨਾ, ਕਪਾਹ ਆਦਿ ਹੈ, ਉਹ ਤਾਂ ਹੋ ਗਿਆ ਮਾੜਾ, ਤੇ ਤੁਸੀਂ ਕਹਿੰਦੇ ਵੀ ਮੈਂ ਹੀ ਚੰਗਾ। ਮਾਸ ਤੋਂ ਹੀ ਬਣੇ ਹੋਏ ਤੁਸੀਂ ਕਿਵੇਂ ਚੰਗੇ ਹੋ ਗਏ? ਗੁਰਦੇਵ ਇੱਥੇ ਕਹਿੰਦੇ ਆ, ਤੋਇਆ ਆਖੈ ਹਉ ਬਹੁ ਬਿਧ ਹੱਛਾ। ਮਾਸ ਤੋਂ ਹੀ ਬਣੇ ਹੋਏ, ਪਾਣੀ ਤੋਂ ਬਣੇ ਪੰਡਤ ਜੀ ਤੁਸੀਂ ਕਹਿੰਦੇ ਹੋ ਅਸੀਂ ਬਹੁਤ ਚੰਗੇ ਐ, ਤੋਇਓ ਬਹੁਤ ਵਿਕਾਰਾ, ਤੇ ਪਾਣੀ ਤੋਂ ਬਣੇ ਹੋਏ ਵਿਕਾਰ ਹੋ ਗਏ ਹੋਰ ਸਾਰੇ।
ਏਤੇ ਰਸ ਛੋਡ ਹੋਵੈ ਸੰਨਿਆਸੀ, ਨਾਨਕ ਕਹੈ ਵਿਚਾਰਾ।
ਹੇ ਪੰਡਤ ਜੀ, ਜੇ ਸੰਨਿਆਸੀ ਬਣਨਾ ਫਿਰ ਪਾਣੀ ਪੀਣਾ ਬੰਦ ਕਰ ਦਿਓ। ਜੇ ਤੁਸੀਂ ਪਾਣੀ ਵੀ ਬੰਦ ਕਰ ਦਿਓ ਨਾ, ਹਵਾ ਲੈਣੀ, ਸਾਹ ਲੈਣਾ ਬੰਦ ਕਰ ਦਿਓ, ਫਿਰ ਸੰਨਿਆਸੀ ਆ ਤੁਸੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਹਵਾ 'ਚ ਵੀ ਉਹੀ ਹੈ, ਪਾਣੀ 'ਚ ਵੀ ਉਹੀ ਹੈ, ਚਾਰੇ ਪਾਸੇ ਉਹੀ ਹੈ। ਇਸ ਭਰਮ ਭੁਲੇਖੇ 'ਚੋਂ ਨਿਕਲੋ। ਜੋ ਵਾਹਿਗੁਰੂ ਨੇ ਜੀਵ ਦੀ ਖੁਰਾਕ ਬਣਾਈ ਹੈ, ਇਹ ਪਰਮੇਸ਼ਰ ਨੇ ਲਿਖ ਕੇ ਭੇਜਿਆ ਕੀ ਖਾਣਾ, ਕਦੋਂ ਖਾਣਾ, ਕਿੱਥੇ ਖਾਣਾ, ਕਿੰਨਾ ਖਾਣਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਾਹਾਂ ਖਾਣੇ, ਨਾਨਕਾ ਸੱਚ ਹੈ। ਜੋ ਜੀਵ ਨੇ ਖਾਣਾ ਹੈ, ਜੋ ਜੀਵ ਨੇ ਕਰਨਾ ਹੈ, ਇਹ ਸਭ ਕੁਝ ਲੇਖਾਂ ਵਿੱਚ ਲਿਖਿਆ ਹੈ। ਜੇ ਉਹ ਕਰਨ ਵਾਸਤੇ ਹੈ, ਸਮਝਣ ਵਾਸਤੇ ਆਏ ਆ, ਉਹ ਸਮਝੋ। ਮਜ਼੍ਹਬੀ ਝਗੜਿਆਂ ਵਿੱਚ ਨਹੀਂ ਪੈਣਾ, ਹੋਈਆਂ ਭੁੱਲਾਂ ਬਖਸ਼ਣੀਆਂ। ਇੱਥੇ ਹੀ ਸਮਾਪਤੀ ਹੈ।